ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਬਰਕਤ ਵੀਡੀਓ ਬਾਰੇ। ਕਮਲ ਤੇ ਡੈਡੀ ਨੂੰ ਗੱਡੀ ਦੀ ਖਰਾਬੀ ਤੋਂ ਬਾਅਦ ਇੱਕ ਹੋਰ ਗੱਲ ਦਾ ਪਤਾ ਲੱਗ ਗਿਆ ਕਿ ਮੰਮੀ ਨੇ ਉਹਨਾਂ ਤੋਂ ਲੁਕੋ ਕੇ ਰੱਖੀ ਸੀ। ਇਹ ਗੱਲ ਕਿਹੜੀ ਹੈ? ਵੀਡੀਓ ਪੂਰੀ ਵੇਖਿਓ, ਫਿਰ ਤੁਹਾਨੂੰ ਪਤਾ ਲੱਗੇਗਾ। ਹਾਂਜੀ, ਗੱਡੀ ਦੀ ਖਰਾਬੀ ਦਾ ਪਤਾ ਲੱਗਣ ਤੇ ਕਮਲ ਤੇ ਉਹਨਾਂ ਦੇ ਡੈਡੀ ਨੂੰ ਬਹੁਤ ਜ਼ਿਆਦਾ ਗੁੱਸਾ ਕਰਦੇ ਹਨ। ਉਹ ਮੰਮੀ ਨੂੰ ਕਹਿੰਦੇ ਹਨ ਕਿ ਤੇਰੇ ਜਵਾਈ ਨੇ ਗੱਡੀ ਖਰਾਬ ਕਰਕੇ ਦੇ ਦਿੱਤੀ ਹੈ, ਹੁਣ ਇਸ ਤੇ ਘੱਟੋ ਘੱਟ ਅੱਸੀ ਤੋਂ ਨੱਬੇ ਹਜ਼ਾਰ ਦਾ ਖਰਚਾ ਆ ਰਿਹਾ ਹੈ। ਅਸੀਂ ਹੁਣ ਇੰਨਾ ਖਰਚਾ ਕਿੱਥੋਂ ਲਵਾਂਗੇ? ਅਸੀਂ ਤਾਂ ਆਪਣੇ ਪੈਸੇ ਰੱਖੇ ਹੋਏ ਸੀ ਟਰੈਕਟਰ ਦੇ ਟਾਇਰ ਪਵਾਉਣ ਵਾਸਤੇ, ਕਿਉਂਕਿ ਅੱਗੇ ਅਸੀਂ ਖੇਤਾਂ ਦਾ ਕੰਮ ਕਰਨਾ ਹੈ। ਤਾਂ ਮੰਮੀ ਕਹਿੰਦੇ ਹਨ ਕਿ ਇਸ ਵਿੱਚ ਮੇਰੀ ਕੀ ਗਲਤੀ ਹੈ, ਜੇ ਗੱਡੀ ਖਰਾਬ ਹੋ ਗਈ ਤਾਂ ਉਸ ਨੂੰ ਠੀਕ ਕਰਾ ਲਓ। ਤਾਂ ਮੰਮ ਡੈਡੀ ਜੀ ਕਹਿੰਦੇ ਹਨ ਕਿ ਇੱਥੇ ਤੇਰੀ ਇਹ ਗਲਤੀ ਹੈ ਕਿ ਤੂੰ ਆਪਣੇ ਜਵਾਈ ਦਾ ਹਰ ਵੇਲੇ ਪੱਖ ਪੂਰਦੀ ਹੈ ਤੇ ਉਸ ਨੇ ਗੱਡੀ ਖਰਾਬ ਕਰਕੇ ਦੇ ਦਿੱਤੀ। ਉਹਦਾ ਫਰਜ਼ ਨਹੀਂ ਕਿ ਉਹ ਗੱਡੀ ਲੈ ਕੇ ਗਿਆ ਤੇ ਉਹ ਗੱਡੀ ਠੀਕ ਕਰਾ ਕੇ ਦੇਵੇ, ਪਰ ਉਸ ਨੇ ਅੱਗੋਂ ਗੱਡੀ ਖਰਾਬ ਕਰਕੇ ਦੇ ਦਿੱਤੀ, ਜਿਸ ਨਾਲ ਕਮਲ ਨੂੰ ਵੀ ਬਹੁਤ ਗੁੱਸਾ ਚੜ੍ਹਦਾ ਹੈ। ਪਹਿਲਾਂ ਤਾਂ ਕਮਲ ਦਾ ਦਿਲ ਕਰਦਾ ਹੈ ਕਿ ਉਹ ਵਿੱਕੀ ਕੋਲ ਜਾਵੇ ਤੇ ਉਸਨੂੰ ਪੁੱਛੇ ਕਿ ਤੂੰ ਗੱਡੀ ਨੂੰ ਕੀ ਕੀਤਾ, ਪਰ ਫਿਰ ਸੰਦੀਪ ਦੇ ਕਹਿਣ ਤੇ ਉਹ ਰੁਕ ਜਾਂਦਾ ਹੈ ਕਿ ਨਹੀਂ, ਮੇਰੀ ਨਿੱਕੀ ਜਿਹੀ ਗੱਲ ਨਾਲ ਪ੍ਰੀਤ ਦੇ ਘਰ ਵਿੱਚ ਕਲੇਸ਼ ਪੈ ਜਾਵੇਗਾ ਤੇ ਉਹ ਨਹੀਂ ਚਾਹੁੰਦਾ ਕਿ ਵਿੱਕੀ ਤੇ ਪ੍ਰੀਤ ਵਿੱਚ ਕਿਸੇ ਵੀ ਤਰ੍ਹਾਂ ਦੀ ਲੜਾਈ ਹੋਵੇ। ਉਹਨਾਂ ਕਰਕੇ ਡੈਡੀ ਜੀ ਦੇ ਹੁਣ ਗੱਡੀ ਖਰਾਬ ਹੋਣ ਤੋਂ ਬਾਅਦ ਵੀ ਮੰਮੀ ਨੂੰ ਕੁਝ ਪੈਸੇ ਦਿੱਤੇ ਹੋਏ ਸੀ। ਉਹਨਾਂ ਨੇ ਕਿਹਾ ਕਿ ਉਹਦੇ ਵਿੱਚੋਂ ਥੋੜ੍ਹੇ ਜਿਹੇ ਪੈਸੇ ਮੈਨੂੰ ਦੇ। ਮੰਮੀ ਨੇ ਕਿਹਾ ਮੇਰੇ ਕੋਲ ਕੋਈ ਪੈਸੇ ਨਹੀਂ ਹਨ। ਡੈਡੀ ਜੀ ਨੂੰ ਗੁੱਸਾ ਚੜ੍ਹ ਗਿਆ। ਉਹਨਾਂ ਨੇ ਕਿਹਾ ਮੈਂ ਤੈਨੂੰ ਜਿਹੜਾ ਸੱਤਰ ਹਜ਼ਾਰ ਫੜਾਇਆ ਸੀ ਉਸ ਵਿੱਚੋਂ ਪੰਤਾਲੀ ਹਜ਼ਾਰ ਮੈਨੂੰ ਦੇ ਦੇ, ਉਹਦੇ ਨਾਲ ਮੈਂ ਟਰੈਕਟਰ ਦੇ ਟਾਇਰ ਪਵਾ ਪਵਾਉਣੇ ਹਨ ਤੇ ਇਸ ਤੋਂ ਬਾਅਦ ਅਸੀਂ ਕੁਝ ਪੈਸੇ ਉਧਾਰੇ ਚੱਕ ਕੇ ਗੱਡੀ ਠੀਕ ਕਰਾ ਲਵਾਂਗੇ। ਪਰ ਮੰਮੀ ਪੈਸੇ ਦੇਣ ਤੋਂ ਮਨਾ ਕਰ ਦਿੰਦੇ ਨੇ, ਕਿਉਂਕਿ ਮੰਮੀ ਨੇ ਤਾਂ ਉਸ ਵਿੱਚੋਂ ਪੱਚੀ ਹਜ਼ਾਰ ਵਿੱਕੀ ਨੂੰ ਫੋਨ ਵਾਸਤੇ ਦੇ ਦਿੱਤੇ ਤੇ ਉਹ ਹੁਣ ਉਹਨਾਂ ਨੂੰ ਕਿੰਨੇ ਪੈਸੇ ਕਿੱਥੋਂ ਦੇਵੇ। ਉਹ ਟਾਲ ਮਟੋਲ ਕਰਦੇ ਰਹਿੰਦੇ ਹਨ ਤੇ ਡੈਡੀ ਕਹਿੰਦੇ ਹਨ ਕਿ ਤੂੰ ਸਾਰੇ ਪੈਸੇ ਮੈਨੂੰ ਫੜਾ, ਮੈਂ ਆਪਣੇ ਆਪ ਇਸ ਵਿੱਚ ਥੋੜ੍ਹੇ ਪੈਸੇ ਤੇ ਗੱਡੀ ਠੀਕ ਕਰਾਉਂਦਾ ਹਾਂ ਤੇ ਥੋੜ੍ਹੇ ਪੈਸਿਆਂ ਨਾਲ ਟਰੈਕਟਰ ਦੇ ਟਾਇਰ ਪਵਾ ਲੈਂਦਾ ਹਾਂ। ਪਰ ਮੰਮੀ ਹੁਣ ਪਰੇਸ਼ਾਨ ਹੋ ਜਾਂਦੇ ਹਨ ਕਿ ਇਹਨਾਂ ਨੂੰ ਕਿਵੇਂ ਦੱਸਾਂ ਕਿ ਉਹਦੇ ਵਿੱਚੋਂ ਪੱਚੀ ਹਜ਼ਾਰ ਤਾਂ ਮੈਂ ਕੱਢ ਲਿਆ ਹੈ ਤੇ ਉਹ ਵੀ ਵਿੱਚੇ ਹੀ ਰੁਲ ਗਿਆ ਹੈ, ਕਿਉਂਕਿ ਜਿਸ ਵਿੱਚੋਂ ਵਿੱਕੀ ਨੇ ਵੀ ਠੱਗੀ ਮਾਰ ਕੇ ਸਿਰਫ ਪੰਦਰਾਂ ਹਜ਼ਾਰ ਦਾ ਫੋਨ ਲਿਆ ਤੇ ਬਾਕੀ ਪੈਸੇ ਆਪਣੇ ਕੋਲ ਰੱਖ ਲਏ ਹਨ ਤੇ ਨਵਾਂ ਫੋਨ ਵੀ ਉਸਨੇ ਆਪਣੇ ਕੋਲ ਰੱਖ ਲਿਆ, ਪ੍ਰੀਤ ਨੂੰ ਪੁਰਾਣਾ ਫੋਨ ਦੇ ਦਿੱਤਾ। ਪਰ ਹਜੇ ਤੱਕ ਮੰਮੀ ਨੂੰ ਵਿੱਕੀ ਦੇ ਕਰਤੂਤਾਂ ਦਾ ਪਤਾ ਨਹੀਂ ਹੈ। ਜਿਸ ਦਿਨ ਪਤਾ ਲੱਗੇਗਾ ਉਸ ਦਿਨ ਉਹਨਾਂ ਦੀਆਂ ਅੱਖਾਂ ਵੀ ਖੁੱਲ੍ਹ ਜਾਣਗੀਆਂ। ਪਰ ਕਮਲ ਤੇ ਵਿੱਕੀ ਦੇ ਵਿੱਚ ਕੋਈ ਗੱਲ ਨਾ ਹੋਵੇ, ਇਸ ਲਈ ਮੰਮੀ ਸਕੀਮ ਲਾਉਂਦੇ ਹਨ ਕਿ ਮੈਂ ਹੁਣ ਇਹਨਾਂ ਦੇ ਪੈਸੇ ਕਿੱਦਾਂ ਦੇਵਾਂ। ਹੁਣ ਆਉਣ ਵਾਲੀ ਸੀਰੀਜ਼ ਵਿੱਚ ਦੇਖਾਂਗੇ ਕਿ ਮੰਮੀ ਪੈਸੇ ਦਿੰਦੇ ਹਨ ਜਾਂ ਡੈਡੀ ਨੂੰ ਪਤਾ ਲੱਗਣ ਤੇ ਘਰ ਵਿੱਚ ਹੋਰ ਕਲੇਸ਼ ਪੈਂਦਾ ਹੈ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ।